Waheguru ji ਕਾ khalsa, waheguru ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੇਦਾਰਾ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੇਰੇ ਮਨ RAM ਨਾਮ ਨਿਤ ਗਾਵੀਐ ਰੇ। ਹੇ ਮੇਰੇ ਮਨਾ, ਨਿਤਾ ਪ੍ਰਤੀ ਹੀ RAM ਪ੍ਰਮਾਤਮਾ ਦੇ ਨਾਮ ਨੂੰ ਗਾਉਣਾ ਕਰੀਏ। ਅਥਵਾ ਹੇ ਮੇਰੇ ਪਿਆਰੇ ਮਨ ਸ਼੍ਰੋਮਣੀ ਪ੍ਰਮਾਤਮਾ ਦੇ ਨਾਮ ਨੂੰ ਨਿਤਾ ਪ੍ਰਤੀ ਕੀਰਤਨ ਰੂਪ ਵਿੱਚ ਗਾਉਣਾ ਕਰੀਏ। ਅਗਮ ਅਗੋਚਰ ਨ ਜਾਈ ਹਰ ਲਖਿਆ, ਗੁਰ ਪੂਰਾ ਮਿਲੈ ਲਖਾਵੀਐ ਰੇ। ਰਹਾਉ। ਹੇ ਮੇਰੇ ਮਨਾ, ਉਹ ਪਰਮਾਤਮਾ ਵੇਦਾਂ ਸ਼ਾਸਤਰਾਂ ਕਰਕੇ ਅਗਮ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ, ਜੋ ਸ਼ਕਤੀ ਬਿਰਤੀ ਕਰਕੇ ਲਖਿਆ ਜਾਣਿਆ ਨਹੀਂ ਜਾਂਦਾ ਤੇ ਨਾ ਜਾਣਿਆ ਜਾ ਸਕਦਾ ਹੈ। ਜੇਕਰ ਪੂਰਨ ਗੁਰੂ ਮਿਲ ਪਵੇ ਤਾਂ ਉਹ ਲਖਣਾ ਬਿਰਤੀ ਦੁਆਰਾ ਲਖਾਵੀਐ ਜਣਾ ਦਿੰਦਾ ਹੈ। ਰਹਾਉ। ਜਿਸੇ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕਉ ਹਰ ਲਿਵ ਲਾਵੀਐ ਰੇ। ਹੇ ਮੇਰੇ ਮਨਾ, ਜਿਸ ਉੱਪਰ ਮੇਰਾ ਸੁਆਮੀ ਮਾਲਕ ਪ੍ਰਭੂ ਆਪ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ, ਉਸ ਜਨ ਪੁਰਖ ਨੂੰ ਪ੍ਰਭੂ ਆਪ ਹੀ ਆਪਣੀ ਲਿਵ ਪ੍ਰੀਤੀ ਜਿਹੜੀ ਲਾਉਣਾ ਕਰਦਾ ਹੈ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੈ ਸੋ ਥਾਇ ਪਾਵੀਐ ਰੇ। ਆਪਣੇ ਆਪ ਵੱਲੋਂ ਤਾਂ ਸਭ ਕੋਈ ਹੀ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰ ਜੋ ਪਰਮਾਤਮਾ ਨੂੰ ਭਾਉਂਦਾ ਉਸੇ ਦੀ ਭਾਉ ਭਗਤੀ ਥਾਂ ਪ੍ਰਵਾਨਗੀ ਵਿੱਚ ਪਾਉਣਾ ਕਰਦਾ। ਹਰ ਹਰ ਨਾਮ ਅਮੋਲਕ ਹਰ ਪੈ, ਹਰ ਦੇਵੈ ਤਾ ਨਾਮ ਧਿਆਵੀਐ ਰੇ।
ਹੇ ਮੇਰੇ ਮਨਾ, ਪ੍ਰਮਾਤਮਾ ਦੇ ਪਹਿ ਹੁੰਦਾ ਪਾਸ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅਮੋਲਕ ਬੇਕੀਮਤਾ ਨਾਮ ਹੈ। ਜੇਕਰ ਉਹ ਪ੍ਰਮਾਤਮਾ ਆਪ ਕਿਰਪਾ ਕਰਕੇ ਗੁਰਾਂ ਦੁਆਰਾ ਆਪਣਾ ਨਾਮ ਦੇਣਾ ਕਰੇ, ਤਦੋਂ ਹੀ ਉਸ ਦਾ ਨਾਮ ਧਿਆਉਣਾ ਕਰੀਦਾ। ਜਿਸਨੋ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਐ ਰੇ। ਹੇ ਮੇਰੇ ਮਨਾ, ਜਿਸ ਮਨੁੱਖ ਨੂੰ ਮੇਰਾ ਸੁਆਮੀ ਮਾਲਕ ਪ੍ਰਭੂ ਗੁਰਾਂ ਦੁਆਰਾ ਆਪਣਾ ਨਾਮ ਦੇਣਾ ਕਰਦਾ ਹੈ, ਉਸ ਮਨੁੱਖ ਦਾ ਕਰਮਾਂ ਧਰਮਾਂ ਦਾ ਸਾਰਾ ਲੇਖਾ ਹਿਸਾਬ ਕਿਤਾਬ ਛਡਾ ਦਿੰਦਾ ਹੈ। ਹਰ ਨਾਮ ਅਰਾਧੈ ਸੇ ਧੰਨ ਜਨ ਕਹੀਐ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਹੇ ਮੇਰੇ ਮਨਾ, ਜੋ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਦੇ ਹਨ, ਉਹ ਜਨ ਪੁਰਖ ਧੰਤਾ ਜੋਗ ਕਹੀਐ ਆਖੇ ਜਾਂਦੇ। ਉਹਨਾਂ ਦੇ ਮਸਤਕ ਮੱਥੇ ਉੱਪਰ ਕਰਤਾ ਪੁਰਖ ਨੇ ਧੁਰ ਆਦਿ ਤੋਂ ਹੀ ਸ੍ਰੇਸ਼ਟ ਭਾਗ ਲੇਖ ਵਿੱਚ ਲਿਖ ਕੇ ਪਾਵੀਐ ਰੇ ਪਾਉਣਾ ਕੀਤੇ ਹਨ। ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ। ਉਹਨਾਂ ਪੁਰਖਾਂ ਨੂੰ ਵੇਖਣ ਕਰਕੇ ਮੇਰਾ ਮਨ ਹਿਰਦਾ ਇਉਂ ਬਿਗਸੈ ਪ੍ਰਫੁੱਲਤ ਹੁੰਦਾ ਵਾ। ਹੇ ਮੇਰੇ ਮਨਾ, ਜਿਵੇਂ ਸੁਤ ਪੁੱਤਰ ਨੂੰ ਮਿਲ ਕਰਕੇ ਮਾਤ ਕਹੀਏ ਮਾਤਾ ਆਪਣੇ ਗਲ ਕੰਠ ਨਾਲ ਲਾਉਣਾ ਕਰਦੀ ਅਤੇ ਖੁਸ਼ ਹੁੰਦੀ ਹੈ, ਵੈਸੇ ਪ੍ਰਕਾਰ ਗੁਰਮੁਖ ਜਨ ਭਾਉ ਭਗਤੀ ਰੂਪੀ ਮਾਤਾ ਦੁਆਰਾ ਜਗਿਆਸੂ ਰੂਪੀ ਪੁੱਤਰ ਨੂੰ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾਉਣਾ ਕਰਦੇ ਹਨ। ਹਮ ਬਾਰਿਕ ਹਰ ਪਿਤਾ ਪ੍ਰਭ ਮੇਰੇ, ਮੋਕੋ ਦੇਹ ਮਤੀ ਜਿਤ ਹਰ ਪਾਵੀਐ ਰੇ। ਹੇ ਹਰੀ, ਹਰੇ ਭਰੇ ਕਰਨ ਵਾਲੇ ਮੇਰੇ ਪਿਤਾ ਸਰੂਪ ਪ੍ਰਭੂ ਪਰਮਾਤਮਾ, ਅਸੀਂ ਤੇਰੇ ਬਾਰਕ ਬੱਚੇ ਹਾਂ, ਮੇਰੇ ਤਾਈਂ ਇਹ ਮੱਤੀ ਬੁੱਧੀ ਸਿੱਖਿਆ ਦੇਣਾ ਕਰ, ਜਿਸ ਕਰਕੇ ਹੇ ਹਰੀ ਤੈਨੂੰ ਪਾਵੀਏ ਪਾਉਣਾ ਕਰ ਲਈਏ। ਜਿਉ ਬਛਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਜਿਵੇਂ ਕਹਿੰਦੇ ਆਪਣਾ ਬਛਰਾ ਵੱਛਾ ਵੇਖ ਕਰਕੇ ਗਾਂ ਸੁੱਖ ਮੰਨਦੀ, ਬਹੁਤ ਖੁਸ਼ ਹੁੰਦੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰੀ, ਤਿਵੇਂ ਹੀ ਅਸੀਂ ਵੱਛਿਆਂ ਦੀ ਨਿਆਈਂ ਤੇਰੇ ਬੱਚੇ ਹਾਂ ਤੇ ਤੂੰ ਸਾਨੂੰ ਅਭੇਦ ਨਿਸ਼ਚੈ ਰੂਪੀ ਗਲ ਕੰਠ ਨਾਲ ਲਾਉਣਾ ਕਰ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕੇਦਾਰਾ ਰਾਗ ਅੰਦਰ ਚੌਥੇ ਸਰੂਪ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀਓ ਘਰ ਪਹਿਲੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਸਤਿਗੁਰੂ ਮੰਗਲ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੇਰੇ ਮਨ ਹਰ ਹਰ ਗੁਣ ਕਹੋ ਰੇ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਗੁਣ ਕਹਿਣਾ ਕਰ। ਸਤਿਗੁਰੂ ਕੇ ਚਰਨ ਧੋਇ ਧੋਇ ਪੂਜੋ, ਇਨ ਬਿਧ ਮੇਰਾ ਹਰ ਪ੍ਰਭ ਲਹੋ ਰੇ। ਰਹਾਉ। ਹੇ ਮੇਰੇ ਮਨਾ, ਸਤਿਗੁਰੂ ਸਾਹਿਬ ਜੀ ਦੇ ਪੂਜਨੀਕ ਚਰਨ ਧੋ ਧੋ ਕੇ ਪੂਜਣਾ ਕਰ ਵਾ ਸ਼ਬਦ ਰੂਪੀ ਚਰਨਾਂ ਨੂੰ ਧਿਆਨ ਕਰਨ ਰੂਪ ਧੋ ਧੋ ਕੇ ਪੂਜਣਾ ਕਰ। ਇਸ ਵਿਧ ਤਰੀਕੇ ਨਾਲ ਤੂੰ ਮੇਰਾ ਸਭ ਨੂੰ ਹਰੇ ਭਰੇ ਕਰਨ ਵਾਲਾ ਪ੍ਰਮਾਤਮਾ ਲਹੋ ਪ੍ਰਾਪਤ ਕਰ ਲੈਣਾ ਕਰੇਗਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਬਿਖੈ ਰਸ, ਇਨ ਸੰਗਤ ਤੇ ਤੂੰ ਰਹੋ ਰੇ। ਹੇ ਮੇਰੇ ਮਨਾ, ਜੋ ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸਾ ਲੋਭ ਲਾਲਚ ਮੋਹ ਸਨੇਹ ਅਭਿਮਾਨ ਹੰਕਾਰ ਅਤੇ ਵਿਸ਼ਿਆਂ ਦੇ ਅਤੇ ਕਹਿੰਦੇ ਵਿਸ਼ਿਆਂ ਦੇ ਰਸ ਹਨ, ਇਹਨਾਂ ਦੀ ਸੰਗਤ ਤੋਂ ਤੂੰ ਦੂਰ ਰਹਿਣਾ ਕਰ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ ਸਾਧੂ ਸਿਉ ਗੋਸ਼ਟ, ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ, ਹਰ RAM ਨਾਮ RAM ਰਮਹੁ ਰੇ। ਸੋ ਇਹ ਸ਼ਬਦ ਦੀਆਂ ਪੰਕਤੀਆਂ ਲੰਮੇਰੀਆਂ ਹੋਣ ਕਰਕੇ ਬੜੇ ਇਕਾਗਰਤਾ ਨਾਲ ਧਿਆਨ ਦੇ ਕੇ ਇਹਨਾਂ ਦਾ ਉਚਾਰਨ ਕਰਨਾ ਹੈ। ਹੇ ਮਨਾ, ਸਤਸੰਗਤ ਵਿੱਚ ਮਿਲ ਕਰਕੇ ਸ੍ਰੇਸ਼ਟ ਮਹਾਤਮਾ ਜਨਾਂ ਨਾਲ ਗੋਸ਼ਟ ਚਰਚਾ ਕਰ। ਪ੍ਰਸ਼ਨ ਕਿਹੜੀ ਚਰਚਾ ਕਰਾਂ? ਫਿਰ ਗੁਰੂ ਪਾਤਸ਼ਾਹ ਉੱਤਰ ਦਿੰਦੇ, ਹਰ ਪਰਮਾਤਮਾ ਦੀ ਪ੍ਰਾਪਤੀ ਰੂਪੀ ਗੋਸ਼ਟ ਸਾਧੂ ਸਿਓ ਗੋਸ਼ਟ ਚਰਚਾ ਕਰ। ਹਰੀ ਪਰਮਾਤਮਾ ਦਾ ਪ੍ਰੇਮ ਵੀ ਰਸਾਇਣ ਰਸਾਂ ਦਾ ਘਰ ਹੈ ਅਤੇ ਪਰਮਾਤਮਾ ਦਾ ਨਾਮ ਵੀ ਸਾਰੇ ਰਸਾਇਣ ਰਸਾਂ ਦਾ ਘਰ ਹੈ। ਉਸ ਰਾਮ ਰਮੇ ਹੋਏ ਹਰੀ ਪਰਮਾਤਮਾ ਤੇ ਰਾਮ ਨਾਮ ਨੂੰ ਪ੍ਰੇਮ ਨਾਲ ਰਮੋ ਉਚਾਰਨ ਕਰ। ਅੰਤਰ ਕਾ ਅਭਿਮਾਨ ਜੋਰ ਤੂੰ ਕਿਛ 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 ਜਾਣਤਾ, ਇਹ ਦੂਰ ਕਰੋ ਆਪਨ ਗਹੋ ਰੇ। ਹੇ ਭਾਈ, ਆਪਣੇ ਅੰਦਰ ਦਾ ਅਭਿਮਾਨ ਹੰਕਾਰ ਜ਼ੋਰ ਬਲ ਕੁਝ ਤੂੰ ਜਾਣਦਾ ਹੈ, ਪੁਨਾ ਵਿੱਦਿਆ ਦਾ ਕੁਝ ਅਭਿਮਾਨ ਤੇ ਧਨ ਦਾ ਕਿਛ ਕੁਝ ਹੰਕਾਰ ਜਾਣਦਾ, ਇਹ ਦੂਰ ਕਰੋ ਕਰ ਅਤੇ ਆਪਨ ਆਪਣੇ ਆਤਮ ਸਰੂਪ ਨੂੰ ਗ੍ਰਹਿਣ ਕਰ। ਵਾ ਆਪ ਨ ਗਹੋ ਰੇ। ਹੇ ਭਾਈ, ਆਪ ਆਪਾ ਭਾਵ ਹੰਕਾਰ ਨੂੰ ਗ੍ਰਹਿਣ ਨਾ ਕਰ। ਜਨ ਨਾਨਕ ਕਉ ਹਰ ਦਿਆਲ ਹੋਹੁ ਸੁਆਮੀ, ਹਰ ਸੰਤਨ ਕੀ ਧੂਰ ਕਰ ਹਰੇ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸੁਆਮੀ ਮਾਲਕ ਪ੍ਰਮਾਤਮਾ, ਮੈਂ ਜਨ ਦਾਸ ਦੇ ਉੱਪਰ ਦਿਆਲੂ ਕਿਰਪਾਲੂ ਹੋਣਾ ਕਰ। ਹੇ ਹਰੇ ਭਰੇ ਕਰਨ ਵਾਲੇ ਹਰੀ, ਮੈਨੂੰ ਆਪਣੇ ਸੰਤਨ ਸ਼ਾਂਤ ਚਿੱਤ ਮਹਾਤਮਾ ਦੇ ਚਰਨਾਂ ਦੀ ਧੂੜੀ ਬਣਾਉਣਾ ਕਰ। ਕੇਦਾਰਾ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਕੇਦਾਰਾ ਦੇ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਘਰ ਦੂਸਰੇ ਸੁਲਤਾਲ ਵਿੱਚ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਦੇ ਆ। ਇੱਕ ਅਦੁੱਤੀ ਬ੍ਰਹਮ ਵਾਹਿਗੁਰੂ ਓੰਕਾਰ ਸਾਰਿਆਂ ਦਾ ਜੋ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ। ਮਾਈ ਸੰਤ ਸੰਗ ਜਾਗੀ, ਹੇ ਮਾਈ ਮਾਂ ਭਾਵ ਉੱਤਮ ਸਖੀ, ਸ਼ਾਂਤਚਿੱਤ ਮਹਾਤਮਾ ਜਨਾਂ ਦੇ ਨਾਲ ਭਾਵ ਉਹਨਾਂ ਦੀ ਸੰਗਤ ਕਰਕੇ ਮੇਰੀ ਬਿਰਤੀ ਪਰਮਾਰਥ ਵੱਲ ਜਾਗ ਗਈ ਹੈ। ਮਾਈ ਭਾਵ ਮਾਇਆ ਦੇ ਪਤੀ ਕਰਤਾਰ ਵੱਲ ਸੰਤਾਂ ਦੀ ਸੰਗਤ ਕਰਕੇ ਬਿਰਤੀ ਜਾਗ ਪਈ। ਪ੍ਰਿਯ ਰੰਗ ਦੇਖੈ ਜਪਤੀ ਨਾਮ ਨਿਧਾਨੀ ਰਹਾਉ। ਪ੍ਰਿਯ ਭਾਵ ਪਿਆਰੇ ਦੇ ਰੰਗ ਕੌਤਕ ਨੂੰ ਦੇਖਦੀ ਹਾਂ ਵਾ ਰੰਗ ਆਨੰਦ ਸਰੂਪ ਪਿਆਰੇ ਪ੍ਰਭੂ ਨੂੰ ਵੇਖਦੀ ਹਾਂ ਅਤੇ ਪਰਮਾਤਮਾ ਦਾ ਨਾਮ ਜਪਦੀ ਹੋਈ ਸੁੱਖਾਂ ਦੇ ਨਿਧਾਨੀ ਖਜ਼ਾਨੇ ਵਾਲੀ ਬਣ ਗਈ ਹਾਂ ਵਾ ਮੇਰੇ ਅੰਦਰ ਨਾਮ ਦੀ ਨਿਧੀ ਭਾਉ ਭਗਤੀ ਆ ਗਈ ਹੈ। ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਾਗੀ, ਬਿਸਰੀ ਤਿਆਸ ਬਿਡਾਨੀ। ਪਿਰੀ ਦੇ ਦਰਸ਼ਨ ਦੀਦਾਰਾਂ ਦੀ ਪਿਆਸ ਤ੍ਰੇਹ ਕਰਕੇ ਮੇਰੇ ਲੋਚਨ ਨੇਤਰਾਂ ਵਿੱਚ ਤਾਰ ਲਿਵ ਲੱਗੀ ਹੋਈ ਵਾ ਮਨ ਬੁੱਧ ਰੂਪੀ ਨੇਤਰਾਂ ਵਿੱਚ ਤਾਰ ਕਹੀਏ ਤੇਲ ਧਾਰਾਂ ਵਤ ਸਮਾਧੀ ਲੱਗੀ ਹੋਈ ਹੈ। ਬਿਡਾਨੀ ਕਹੀਏ ਬੇਗਾਨੀ ਕਾਮਾਂ ਦਿਕਾਂ ਹੋਰ ਦੇਵੀ ਦੇਵਤਿਆਂ ਦੀ ਪਿਆਸ ਇੱਛਾ ਵੀ ਵਿਸਰ ਗਈ ਹੈ। ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੇ। ਕਿਉਂਕਿ ਅਬ ਹੁਣ ਮੈਂ ਸਹਿਜ ਸੁਭਾਵਕ ਹੀ ਸੁੱਖਾਂ ਦੇ ਦੇਣ ਵਾਲੇ ਆਤਮਿਕ ਸੁੱਖ ਦੇਣ ਵਾਲਾ ਗੁਰੂ ਪ੍ਰਾਪਤ ਕਰ ਲਿਆ ਹੈ ਅਤੇ ਗੁਰਾਂ ਦੁਆਰਾ ਪ੍ਰਮਾਤਮਾ ਪਿਰੀ ਦੇ ਦਰਸ਼ਨ ਦੀਦਾਰ ਵੇਖ ਕੇ ਮੇਰੇ ਮਨ ਹਿਰਦੇ ਦੀ ਬਿਰਤੀ ਉਸ ਦੇ ਚਰਨਾਂ ਵਿੱਚ ਲਪਟ ਗਈ ਹੈ। ਦੇਖ ਦਮੋਦਰ ਰਹਸ ਮਨ ਉਪਜਿਓ, ਨਾਨਕ ਪ੍ਰਿਅ ਅੰਮ੍ਰਿਤ ਬਾਣੀ। ਦਮੋਦਰ ਪ੍ਰਮਾਤਮਾ ਦੇ ਦਰਸ਼ਨ ਵੇਖ ਕਰਕੇ ਮੇਰੇ ਹਿਰਦੇ ਵਿੱਚ ਰਹਸ ਕਹੀਏ ਆਨੰਦ ਉਪਜਿਓ ਪੈਦਾ ਹੋਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪ੍ਰਿਯ ਪਿਆਰੇ ਪ੍ਰਭੂ ਦੀ ਬਾਣੀ ਬਾਣੀ ਅੰਮ੍ਰਿਤ ਰੂਪ ਹੈ ਵਾ ਉਸ ਦੀ ਅੰਮ੍ਰਿਤ ਰੂਪੀ ਬਾਣੀ ਮੈਨੂੰ ਪਿਆਰੀ ਲੱਗਦੀ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru ji ਕਾ khalsa, waheguru ਜੀ ਕੀ ਫਤਿਹ।